Hello guys, welcome back to the vlog. ਆਪਾਂ ਨਹਾ ਧੋ ਕੇ ਹੋ ਚੁੱਕੇ ਹਾਂ ਤਿਆਰ। ਹੋਰ ਸੁਣਾਓ ਮਿੱਤਰੋ, ਕਿਵੇਂ ਹੋ ਸਾਰੇ? ਠੀਕ ਠਾਕ ਹੋ? ਸਵੇਰ ਦੇ ਵੱਜ ਚੁੱਕੇ ਆ, ਨਹੀਂ ਸਵੇਰ ਨਹੀਂ, ਦੁਪਹਿਰ ਹੀ ਹੋ ਗਈ ਆ ਬਈ, ਬਾਰਾਂ ਵੱਜ ਗਿਆ। ਤੇ ਦਿਖਾਉਣਾ ਤੁਹਾਨੂੰ ਬਾਹਰ ਦਾ ਮਾਹੌਲ। ਆਨੇ ਅੱਜ ਕੀ ਬਣੂਗਾ ਸਬਜ਼ੀ 'ਚ?
ਸਬਜ਼ੀ ਚ ਸ਼ਿਮਲਾ ਮਿਰਚ, ਆਲੂ,
ਆਲੂ ਸ਼ਿਮਲਾ ਮਿਰਚ ਬਾਈ ਮੇਰੀ ਫੇਵਰੇਟ ਹੈ, ਤੁਸੀਂ ਖਾਣੀ ਹੈ ਤਾਂ ਆ ਸਕਦੇ ਹੋ। ਠੀਕ ਹੈ ਬਾਈ, ਤੁਹਾਨੂੰ ਦਿਖਾਵਾਂਗੇ ਖਾ ਕੇ।
ਗਾਜਰ ਆ, ਗਾਜਰ, ਮਟਰ।
ਦੇਖੋ ਆਲੂ ਸ਼ਿਮਲਾ ਮਿਰਚ, ਆਹ ਸੀ ਆਲੂ। ਠੀਕ ਹੈ ਜੀ, ਬਾਏ ਬਾਏ। ਸ਼ਿਮਲਾ ਮਿਰਚ ਨੂੰ ਲੱਗ ਗਿਆ ਤੜਕਾ ਤੇ ਹੁਣ ਇਹਦੇ ਵਿੱਚ ਆਲੂ ਪੈਣਗੇ। ਤੁਸੀਂ ਤਾਂ ਕਦੇ ਪਾਏ ਨਹੀਂ ਹੋਣੇ। ਮੇਰੀ ਫੇਵਰੇਟ ਹੈ ਆਲੂ ਸ਼ਿਮਲਾ ਮਿਰਚ। ਬਾਈ ਅਸੀਂ ਆਏ ਸੀਗੇ ਗੌਰਵ ਦੇ ਸਟੂਡੀਓ, ਗੌਰਵ ਤਾਂ ਹੈ ਨਹੀਂਗਾ। ਅਸੀਂ ਇੱਕ ਪਾਰਸਲ ਚੱਕਣਾ ਸੀ ਇੱਥੋਂ, ਪਤਾ ਨਹੀਂ ਇਹ ਕਿਹੜੀ ਅਲਮਾਰੀ 'ਚ ਰੱਖਿਆ ਹੋਊਗਾ।
ਬਾਜ਼ਾਰ ਚ ਆਇਆ ਸੀ। ਚੱਲ ਕੋਈ ਨਹੀਂ, ਤੂੰ ਫੋਨ ਕਰ ਦੀ ਮੈਨੂੰ, ਆਪਾਂ ਚੱਲ ਵੜਾਂਗੇ।
ਆ ਤਾਂ ਉਹਦਾ ਸਮਾਨ ਪਿਆ ਸਾਰਾ, ਗੱਡੀ ਗੁੱਡੀ।
ਇਹ ਝੋਲੇ ਚ ਪਿਆ।
ਇੱਥੇ ਤਾਂ ਬਾਈ ਉਹਦੀ ਗੱਡੀ ਪਈ ਆ। ਦੇਖਦੇ ਆ ਬਾਈ ਕਿਹੜੀ ਅਲਮਾਰੀ 'ਚ ਲੁਕੋ ਗਿਆ। ਆਹ ਸੇਬੀ ਯਹੀ ਹੈ।
ਹਾਂ, ਆਹੀ
ਇਹ ਮਿਲ ਗਿਆ ਬਾਈ ਹਮਕੋ ਹਮਾਰਾ ਪਾਰਸਲ। ਤੇ ਹੁਣ ਅਸੀਂ ਚੱਲੇ ਆ ਬਾਈ ਬਾਜ਼ਾਰ ਨੂੰ, ਬਾਹਰ ਨੂੰ ਦੁਬਾਰੇ, ਤੇ ਮਿਲਦੇ ਆ ਤੁਹਾਨੂੰ ਬਾਜ਼ਾਰ 'ਚ ਜਾ ਕੇ। ਠੀਕ ਆ ਸੇਬੀ?
ਆ ਸੀ।
ਹਾਂ ਗਾਇਸ, ਬਾਜ਼ਾਰ 'ਚ ਕਿੰਨੀ ਜ਼ਿਆਦਾ ਭੀੜ ਹੋਈ ਆ, ਗੱਡੀਆਂ ਹੀ ਗੱਡੀਆਂ ਨੇ। ਦੇਖੋ ਜੀ, ਬਹੁਤ ਜ਼ਿਆਦਾ ਭੀੜ ਆ। ਜਿੰਨੀ ਕੀ ਹਾਲ ਆ? ਹੋਰ ਆ ਰੱਖ ਲੈ ਯਾਰ ਉਰੇ ਚੰਗਾ, ਸੇਬੀ ਤੇਰੇ ਤੋਂ ਲੈ ਜੂ ਚਾਰ ਕੁ ਵਜੇ, ਡੀਲਿੰਗ ਕਰ ਰਹੇ ਹਾਂ ਅਸੀਂ। ਠੀਕ ਆ, ਮਿਲਦੇ ਆ। ਦੇਖੋ ਜੀ, ਬਹੁਤ ਜ਼ਿਆਦਾ ਭੀੜ ਹੈ ਬਾਜ਼ਾਰ ਦੇ ਵਿੱਚ ਅੱਜ। ਬਾਕੀ ਹੁਣ ਅਸੀਂ ਜਾ ਰਹੇ ਹਾਂ ਗੁਰੂ ਘਰ, ਇਧਰ ਹੀ ਕੱਢ ਲਾ। ਬਾਕੀ ਬਾਈ ਹੁਣ ਅਸੀਂ ਜਾ ਰਹੇ ਹਾਂ ਗੁਰੂ ਘਰ, ਹਨਾ ਸੇਬੀ?
ਤੋਂ ਜ਼ਿਆਦਾ ਹੁਣ
ਗਾਇਸ, ਹੁਣ ਆਪਾਂ ਚੱਲੇ ਹਾਂ ਗੁਰੂ ਘਰ। ਠੀਕ ਹੈ ਬਾਈ, ਤੁਹਾਨੂੰ ਮਿਲਦੇ ਹਾਂ ਗੁਰੂ ਘਰ ਜਾ ਕੇ, ਤੁਹਾਨੂੰ ਦਿਖਾਉਣਾ ਬਹੁਤ ਜ਼ਿਆਦਾ ਸੋਹਣਾ ਬਣਿਆ ਹੋਇਆ। ਬਾਕੀ ਇਤਿਹਾਸਿਕ ਗੁਰਦੁਆਰਾ ਹਨਾ, ਉੱਥੇ ਸ੍ਰੀ ਗੁਰੂ ਤੇਗ ਬਹਾਦਰ ਜੀ ਆਏ ਹੋਏ ਆ ਤੇ ਤੁਹਾਨੂੰ ਦਿਖਾਉਂਦੇ ਆ ਬਾਈ ਜਾ ਕੇ।
ਉੱਥੇ ਹਰ ਮੰਨਤ ਪੂਰੀ ਹੁੰਦੀ ਆ।
ਲਓ ਵੀ ਮਿੱਤਰੋ, ਪਹੁੰਚ ਗਏ ਆਪਾਂ ਗੁਰੂ ਘਰ। ਦੇਖੋ ਗੇਟ ਆ ਗਿਆ ਬਾਈ ਗੁਰੂ ਘਰ ਦਾ। ਤੇ ਲਓ ਜੀ, ਉਹ ਸਾਹਮਣੇ ਬਣਿਆ ਹੋਇਆ ਬਾਈ ਗੁਰੂ ਘਰ, ਦੇਖੋ ਬਹੁਤ ਜ਼ਿਆਦਾ ਸੋਹਣਾ ਬਣਾਇਆ ਹੋਇਆ ਯਾਰ। ਇੱਧਰ ਕੰਮ ਚੱਲੀ ਜਾਂਦਾ, ਲੱਗਦਾ ਕੁਛ ਹੋਰ ਬਣੂਗਾ। ਦੇਖੋ ਬਹੁਤ ਜ਼ਿਆਦਾ ਸੋਹਣਾ ਬਣਾਇਆ ਹੋਇਆ ਦੇਖੋ। ਦੇਖੋ ਬਾਈ, ਚੈੱਕ ਕਰੋ ਗੁਰੂ ਘਰ। ਇਹ ਬਾਈ ਬਹੁਤ ਪੁਰਾਣਾ ਗੁਰਦੁਆਰਾ ਹੈ, ਠੀਕ ਹੈ। ਬਾਕੀ ਬਈ ਹੁਣ ਅਸੀਂ ਜਾਵਾਂਗੇ ਅੰਦਰ, ਤੁਹਾਨੂੰ ਦਿਖਾਉਣਾ।
ਇੱਥੇ ਸ੍ਰੀ ਗੁਰੂ ਤੇਗ ਬਹਾਦਰ ਜੀ ਆਏ ਸੀ।
ਹੂੰ
ਇੱਥੇ ਹਰ ਮੰਨਤ ਪੂਰੀ ਹੁੰਦੀ ਹੈ।
ਜਿਹੜਾ ਬੰਦਾ ਵੀ ਇੱਥੇ ਮੰਨਤ ਮੰਨਦਾ ਹਨਾ, ਉਹਦੀ ਮਤਲਬ ਪੂਰੀ ਹੋ ਜਾਂਦੀ ਆ। ਇੱਧਰ ਦੇਖੋ ਬਈ ਤੁਹਾਨੂੰ ਅੱਗੇ ਪੁਰਾਣੇ ਗੁਰਦੁਆਰੇ ਦੀ ਫੋਟੋ ਲਾਈ ਹੋਈ ਹੈ ਨਾ।
ਹਾਂ,
ਇਹ ਬਈ ਪੁਰਾਣਾ ਗੁਰੂ ਘਰ ਸੀ, ਇਹਦੀ ਫੋਟੋ ਲਾਈ ਹੋਈ, ਹੁਣ ਮਤਲਬ ਰੈਨੋਵੇਟ ਕਰਤਾ। ਬਈ ਦਰਬਾਰ ਸਾਹਿਬ ਹੈ ਪੁਰਾਣਾ। ਤੇ ਹੁਣ ਅੰਦਰੋਂ
ਚੌਦਾਂ ਸੌ ਉੱਨੀ 'ਚ
ਦੇਖੋ ਬਈ ਕੀ ਲਿਖਿਆ ਹੋਇਆ ਸੀ ਵੀ ਇਹ।
ਇੱਥੇ ਆਪਣੇ ਦੈਂਤ ਰਹਿੰਦਾ ਸੀ,
ਇੱਥੇ ਬਈ ਦੈਂਤ ਰਹਿੰਦਾ ਸੀ, ਅੱਜ ਜਿਵੇਂ ਦਿਖਾਇਆ ਹੋਇਆ ਨਾ ਫੋਟੋ 'ਚ, ਰਾਖਸ਼ ਰਹਿੰਦਾ ਸੀਗਾ ਸ਼੍ਰੀ ਗੁਰੂ।
ਰਾਖਸ਼ ਰਾਖਸ਼। ਇੱਥੇ ਸੰਘਣਾ ਜੰਗਲ ਸੀਗਾ ਪੂਰਾ, ਤੇ ਇੱਥੇ ਕੋਈ ਡਰਦਾ ਉਹ ਤੋਂ ਆਉਂਦਾ ਨਹੀਂ।
ਹੂੰ
ਇੱਥੇ ਗੁਰੂ ਜੀ ਆਏ ਸੀ ਤੇ ਗੁਰੂ ਜੀ ਨੇ ਉਹਨੂੰ
ਹੂੰ ਬਈ ਉੱਥੇ ਇੱਥੇ ਜਿਹੜਾ ਰਾਖਸ਼ ਰਹਿੰਦਾ ਸੀ ਨਾ, ਉਹ ਤੋਂ ਡਰਦਾ ਕੋਈ ਇੱਥੇ ਆਉਂਦਾ ਨਹੀਂ ਸੀਗਾ। ਤਾਂ ਫਿਰ ਇੱਥੇ ਗੁਰੂ ਜੀ ਆਏ ਸੀਗੇ, ਗੁਰੂ ਜੀ ਨੇ ਉਹਨਾਂ ਨੂੰ ਭਜਾ ਤਾ ਸੀ ਹਨਾ।
ਇੱਥੋਂ ਕੱਢਤਾ ਸੀਗਾ। ਹੂੰ
ਹਾਂ, ਗੁਰੂ ਜੀ ਨੇ ਬਈ ਰਾਖਸ਼ ਨੂੰ ਭਜਾਤਾ ਸੀ ਇੱਥੋਂ। ਨਹੀਂ ਇੱਥੇ ਕੋਈ ਵੀ ਡਰਦਾ ਆਉਂਦਾ ਨਹੀਂ ਸੀਗਾ ਕੋਈ ਵੀ, ਜੰਗਲ ਹੁੰਦਾ ਸੀ ਤੇ ਸੰਘਣਾ। ਸਰੋਵਰ ਬੰਨ੍ਹਿਆ ਦੇਖੋ, ਸਰੋਵਰ ਬਣ ਰਿਹਾ। ਇੱਧਰ ਉੱਪਰ ਜਾ ਕੇ ਬਈ, ਉੱਪਰ ਮਤਲਬ ਮੇਨ ਦਰਬਾਰ ਸੀ ਵੀ
ਹਾਂ, ਦਰਬਾਰ ਸਾਹਿਬ।
ਉੱਪਰ ਬਈ ਮੇਨ ਦਰਬਾਰ ਸਾਹਿਬ ਹੈ ਤੇ ਇੱਧਰੋਂ ਜਾਣਾ ਪੈਂਦਾ। ਦੇਖੋ ਬਈ, ਦਿਖਾਉਣਾ ਤੁਹਾਨੂੰ ਉੱਪਰ ਜਾ ਕੇ। ਬਹੁਤ ਜ਼ਿਆਦਾ ਸੋਹਣਾ ਬਣਿਆ ਹੋਇਆ ਯਾਰ, ਬੰਦੇ ਦਾ ਇੱਥੇ ਆ ਕੇ ਜੀ ਲੱਗ ਜਾਂਦਾ ਹਨਾ ਬਾਈ ਸਿੱਬੀ।
ਹਾਂ ਜਮਾ ਬਈ, ਬਹੁਤ ਸੋਹਣਾ।
ਦੇਖੋ ਬਈ, ਦੇਖੋ ਜੀ, ਦੇਖੋ ਬਈ, ਪੂਰਾ ਇਹ ਮਤਲਬ ਗੁਰਦੁਆਰਾ ਜਿਹੜਾ ਕਿਲੇ ਟਾਈਪ ਬਣਿਆ ਹੋਇਆ, ਕਿਉਂਕਿ ਪੁਰਾਣਾ ਨਾ, ਇੱਥੋਂ ਸਾਰਾ ਪਿੰਡ ਦਿਖਦਾ ਬਈ।
ਹਾਂ,
ਦੇਖੋ ਬਈ, ਪੁਰਾਣਾ ਉਸੇ ਤਰ੍ਹਾਂ ਹੀ ਤਿਆਰ ਕੀਤਾ ਹੋਇਆ। ਦੇਖੋ, ਇੱਥੋਂ ਪੂਰਾ ਪਿੰਡ ਦਿਖਦਾ ਬਈ। ਪਹਿਲੇ ਤਾਂ ਸਾਰਾ ਜੰਗਲ ਹੁੰਦਾ ਸੀ ਬਈ। ਦੇਖੋ ਬਈ ਮਿੱਤਰੋ, ਇੱਧਰ ਬਈ ਸਰੋਵਰ ਬਣਦਾ, ਦੇਖੋ ਬਣ ਹੀ ਗਿਆ ਆਲਮੋਸਟ, ਥੋੜਾ ਬਹੁਤ ਕੰਮ ਰਹਿ ਗਿਆ ਲੱਗਦਾ ਹਨਾ।
ਜਦੋਂ ਰੈਡੀ ਹੋ ਗਿਆ ਬਾਹਲਾ ਸੋਹਣਾ ਲੱਗਦਾ।
ਹਾਂ, ਜਦੋਂ ਬਾਈ ਰੈਡੀ ਹੋ ਗਿਆ ਉਦੋਂ ਆਵਾਂਗੇ ਅਸੀਂ ਇੱਥੇ ਦੁਬਾਰੇ, ਤੁਹਾਨੂੰ ਦਿਖਾਵਾਂਗੇ। ਤੇ ਬਾਕੀ ਆ ਦੇਖੋ। ਲਓ ਬਾਈ ਮਿੱਤਰੋ, ਆਪਾਂ ਟੇਕ ਲਿਆ ਮੱਥਾ, ਹੁਣ ਆਪਾਂ ਚੱਲੇ ਆਂ ਘਰੇ। ਠੀਕ ਹੈ ਬਾਈ,
ਹਾਂਜੀ।
ਠੀਕ ਹੈ ਬਾਈ, ਮਿਲਦੇ ਤੁਹਾਨੂੰ ਘਰੇ ਜਾ ਕੇ। ਲਓ ਗਾਇਸ, ਆਪਾਂ ਪਹੁੰਚ ਗਏ ਹਾਂ ਘਰੇ, ਹੁਣ ਆਪਾਂ ਖਾਵਾਂਗੇ ਰੋਟੀ। ਠੀਕ ਹੈ ਵੀਰੇ, ਰੋਟੀ ਬਣੀ ਪਈ ਹੈ ਤੇ ਤੁਹਾਨੂੰ ਦਿਖਾਉਣਾ ਬਈ ਅੱਜ ਮੇਰੀ ਫੇਵਰੇਟ ਸਬਜ਼ੀ ਬਣੀ ਆ, ਆਲੂ ਸ਼ਿਮਲਾ ਮਿਰਚ। ਚੈੱਕ ਕਰੋ, ਇਹ ਆ ਬਾਈ ਆਲੂ ਸ਼ਿਮਲਾ ਮਿਰਚ ਤੇ ਆਹ ਮਟਰ ਸ਼ਾਮ ਵਾਸਤੇ ਕੱਢਿਆ ਬਾਈ, ਸ਼ਾਮ ਨੂੰ ਸਬਜ਼ੀ ਬਣੂ। ਅਚਾਰ ਖਾ ਲਓ ਤੁਸੀਂ, ਅਚਾਰ ਖਾ ਸਕਦੇ ਹੋ। ਇੱਥੇ ਬਣ ਰਹੀ ਆ ਬਾਈ ਰੋਟੀ, ਆਹ ਦੇਖੋ। ਤੇ ਇੱਥੇ ਸਾਗ ਵੀ ਬਣਿਆ ਪਿਆ। ਸਾਗ ਮੈਨੂੰ ਪਸੰਦ ਨਹੀਂ ਹੈਗਾ, ਮੈਂ ਖਾਂਦਾ ਨਹੀਂ, ਤਾਂ ਕਰਕੇ ਜੇ ਤੁਸੀਂ ਖਾਣਾ ਤੁਸੀਂ ਖਾ ਸਕਦੇ ਹੋ। ਠੀਕ ਹੈ ਬਾਈ, ਆਪਾਂ ਖਾਵਾਂਗੇ ਆਲੂ ਸ਼ਿਮਲਾ ਮਿਰਚ। Okay, bye bye. ਆਪਾਂ ਪਾ ਲਈ ਪਲੇਟ ਸਬਜ਼ੀ ਤੇ ਆਪਾਂ ਨਾਲ ਖਾਵਾਂਗੇ ਗਾਜਰ, ਗਾਜਰ ਐਜ਼ ਅ ਸੈਲਡ। ਤੇ ਰੋਟੀ ਤੇ ਦੇਖੋ ਘਿਓ ਲਾਤਾ। ਲਓ ਜੀ, ਰੋਟੀ ਵੀ ਆ ਗਈ ਗਰਮ ਗਰਮ। ਹੁਣ ਆਪਾਂ ਚੱਲੇ ਹਾਂ ਕਮਰੇ 'ਚ, ਰੋਟੀ ਖਾ ਕੇ ਦਿਖਾਉਣਾ ਤੁਹਾਨੂੰ, ਤੁਸੀਂ ਤਾਂ ਕਦੇ ਖਾਧੀ ਨਹੀਂ ਹੋਣੀ। ਵੀ ਮਿੱਤਰੋ, ਜਿਹਨੇ ਖਾਣੀ ਰੋਟੀ, ਰੋਟੀ ਖਵਾ ਦਈਏ ਤੁਹਾਨੂੰ, ਗਰਮ ਗਰਮ ਰੋਟੀ ਹੈ। ਤੇ ਇਹਦਾ ਫਿਰ ਤੁਹਾਨੂੰ ਪਤਾ ਹੀ ਹੈ, ਮੇਰੀ ਫੇਵਰੇਟ ਹੈ, ਖਾ ਕੇ ਮਜ਼ਾ ਹੀ ਆ ਜਾਂਦਾ। ਠੀਕ ਹੈ ਵੀਰੇ, ਮਿਲਦੇ ਆ ਤੁਹਾਨੂੰ ਰੋਟੀ ਖਾਣ ਤੋਂ ਬਾਅਦ। ਦੇਖਦੇ ਰਹੋ ਬਲੌਗ। ਬਹੁਤ ਬਹੁਤ ਧੰਨਵਾਦ ਜਿਹੜੇ ਵੀ ਬਲੌਗ ਦੇਖਦੇ ਆ, ਬਹੁਤ ਬਹੁਤ ਦਿਲੋਂ ਧੰਨਵਾਦ ਯਾਰ। ਵੈਸੇ ਆਪਾਂ ਖਾ ਲਈ ਆ ਰੋਟੀ, ਹੁਣ ਆਪਾਂ ਚੱਲੇ ਆ ਬਾਜ਼ਾਰ 'ਚ। ਤੇ ਅੱਜ ਦਾ ਬਲੌਗ ਇੱਥੇ ਹੀ ਐਂਡ ਹੁੰਦਾ। ਕੱਲ੍ਹ ਮਿਲਦੇ ਤੁਹਾਨੂੰ ਨਵੀਂ ਵੀਡੀਓ ਦੇ ਨਾਲ। ਆਪਣਾ ਖਿਆਲ ਰੱਖੋ ਬਾਈ, ਵਧੀਆ ਨਜ਼ਾਰੇ ਲਓ ਜ਼ਿੰਦਗੀ ਦੇ, ਹੱਸੋ ਖੇਡੋ, ਗਾਣੇ ਸੁਣੋ, ਘੁੰਮੋ ਫਿਰੋ, ਇੰਜੋਏ ਕਰੋ ਆਪਣੀ ਲਾਈਫ। ਇੱਕ ਹੀ ਜ਼ਿੰਦਗੀ ਮਿਲਦੀ ਹੈ ਬਈ, ਤੇ ਘੁੰਮੋ ਫਿਰੋ। Bye bye.